ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਜਸਵਿੰਦਰ ਸਿੰਘ ਜੀ, ਪਿੰਡ ਅਤਲਾ ਖੁਰਦ, ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲੇ ਹੈਗੇ।
ਠੀਕ ਹੈ, ਜ਼ਿਲ੍ਹਾ ਮਾਨਸਾ, ਪਿੰਡ ਆ ਗਿਆ ਅਤਲਾ ਖੁਰਦ ਆਪਣਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਚੁਰਾਨਵੇਂ ਇੱਕ ਸੌ ਉਨਾਸੀ ਸੱਠ ਸੱਤ ਸੌ ਇਕਾਹਠ।
ਚੁਰਾਨਵੇਂ ਇੱਕ ਸੌ ਉਨਾਸੀ ਸੱਠ ਸੱਤ ਸੌ ਇਕਾਹਠ।
ਸੱਠ ਸੱਤ ਸੌ ਇਕਾਹਠ।
ਜਿਹੜੇ ਆਪਾਂ ਇਹ ਮੈਂ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਜੀ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹ ਤੜਕੇ ਤਿੰਨ ਕੁ ਵਜੇ ਸੂਈ ਹੈ ਜੀ।
ਠੀਕ ਆ, ਬੱਚਾ ਇਹਨੇ ਕੀ ਦਿੱਤਾ?
ਬੱਚਾ ਕੱਟੀ ਜੀ।
ਠੀਕ ਆ, ਬੱਚਾ ਇਹਦੇ ਵਿੱਚ ਆ ਗਈ ਕੱਟੀ, ਹਨਾ?
ਹਾਂਜੀ।
ਤੇ ਜੇਰ ਜੂ ਡਾਨਾ ਜਾਵਾਂ?
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਚੋਦਾ ਸਵੇਰੇ ਆਪਾਂ ਇਹਦਾ?
ਇਹਦਾ ਮੰਨ ਕੇ ਚੱਲੀਏ ਵੀ ਚਾਰ ਕਿਲੋ ਬੋਲਾ ਕੱਢਿਆ ਹੋਈ ਜੀ।
ਠੀਕ ਆ, ਸਵੇਰੇ ਆਪਾਂ ਉਦੋਂ ਬੱਚਾ ਬੁੱਚਾ ਰਜਾ ਕੇ।
ਹਾਂਜੀ ਹਾਂਜੀ। ਹਾਂ, ਬੱਚਾ ਰਜਾ ਕੇ।
ਤੇ ਪਿਛਲੇ ਸੂਏ ਦੁੱਧ ਕਿੰਨਾ ਕੁ ਚੋਇਆ ਹੋਇਆ ਇਹਦਾ?
ਇਹਨੇ ਦਿੱਤਾ ਜੀ ਤੇਰਾਂ ਚੌਦਾਂ ਲੀਟਰ ਦੁੱਧ।
ਤੇਰਾਂ ਕੁ ਲੀਟਰ ਮੰਨ ਕੇ ਚੱਲੇ ਪਿਛਲੇ ਸੂਏ ਦੁੱਧ ਦੂਜੇ ਦਿੱਤਾ ਹੋਇਆ।
ਹਾਂ, ਖੁੱਲਾ ਚ ਹੈ।
ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਹਟ ਗਈ ਸੀਗੀ ਇਹ?
ਇਹ ਤਿੰਨ ਕੁ ਮਹੀਨੇ ਪਹਿਲਾਂ ਹਟੀ ਹੈ ਜੀ।
ਠੀਕ ਹੈ, ਲਗਭਗ ਤਿੰਨ ਕੁ ਮਹੀਨੇ ਪਹਿਲਾਂ ਹਟੀ ਆ।
ਹਾਂਜੀ।
ਤੇ ਚੋਣ ਚਵਾ ਦੀ ਇੱਕ ਨੰਬਰ ਆ?
ਜਮਾਂ ਜੀ।
ਧਾਰਾਂ ਧੂਰਾਂ ਓਕੇ ਜਮਾ?
ਜਮਾਂ ਓਕੇ ਜੀ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਚੋਣ ਆ ਸਾਫ ਸੁਥਰਾ ਮੋਟਾ ਪੂਰਾ ਚੋਣ ਲੱਗਿਆ ਵਾ।
ਅੱਛਾ।
ਸੋ ਦੇਖ ਸਕਦੇ ਹੋ ਧਾਰਾਂ ਵਗੈਰਾ ਦੀ ਪੂਰੀ ਓਕੇ ਆ ਜਮਾ, ਤੇ ਚੋਣ ਵਗੈਰਾ ਪੂਰਾ ਸਾਫ ਸੁਥਰਾ ਮੋਟਾ ਮੋਟਾ। ਤੇ ਚੋਣ ਦੀ ਨਰਮ ਆ ਬਾਈ ਓਕੇ ਪੂਰੀ?
ਪੋਲੀ ਜੀ ਪੋਲੀ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਧਾਰਾਂ ਵੀਰ ਨੇ ਮਾਰ ਕੇ ਦਿਖਾ ਦੀਆਂ। ਤੇ ਹਵਾਨਾ ਦੇਖੋ ਬੈਕ ਸਾਈਡ ਤੇ, ਅੱਗੇ ਪਿੱਛੇ ਦਾ ਸੋਹਣਾ ਹਵਾਨਾ ਤੇ ਥਣ ਦੇਖ ਸਕਦੇ ਹੋ, ਬਿਲਕੁਲ ਬੈਕ ਸਾਈਡ ਨੂੰ ਹਵਾਨੇ ਦਾ ਝੁਕਾਅ ਹੈਗਾ ਮਗਰ ਨੂੰ। ਤੇ ਬੱਚਾ ਇਹਦੇ ਵਿੱਚ ਹੈਗਾ ਕੱਟੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰਾ ਤੇ ਚੰਗੀ ਜਿੰਦ ਜਾਨ ਵਾਲੀ ਸਮੀ ਪਲੀ ਵੀ ਮੈਂ ਆ। ਤੀਜਾ ਸੂਆ ਸੂਈ ਆ। ਸੋ ਅੱਧੇ ਬੋਲੇ ਦੇ ਵਿੱਚੋਂ ਖਾਲੀ ਆ, ਸਵੇਰ ਦੀ ਚਵਾਈ ਇਹਦੀ ਹੋਈ ਵੀ ਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਦੋ ਕੁ ਦੇ ਅੱਡੇ ਛੱਡੇ ਦਾ ਹੋਊਗਾ। ਤੇ ਜੇਰ ਜੁਰ ਬਾਈ ਜੀ ਜਮਾ ਓਕੇ ਡਾਨਾ ਜਮਾ?
ਜਮਾਂ।
ਸੋ ਜੇਰ ਵਗੈਰਾ ਜਮਾ ਓਕੇ ਆ। ਤੇ ਬੱਚਾ ਇਹਦੇ ਪਿੱਛੇ ਕੱਟੀ ਆ, ਦੇਖੋ ਨਾੜੂਆ ਨਾਲ, ਤੇ ਹਵਾਨਾ ਦੇਖੋ ਬੈਕ ਸਾਈਡ ਤੋਂ, ਅੱਗੇ ਪਿੱਛੇ ਦਾ ਸੋਹਣਾ ਹਵਾਨਾ ਤੇ ਬਾਕੀ ਰਾਜੀ ਸਮੀ ਬੜੀ ਵੀ। ਤੇ ਇਸ ਵਾਰ ਅੰਦਾਜ਼ਾ ਲਈ ਦੁੱਧ ਕਿੰਨਾ ਕੁ ਪਾ ਦੂਗੀ ਇਹ ਜੀ?
ਦੁੱਧ ਪਾਊ ਬਾਈ ਤੇਰਾਂ ਚੌਦਾਂ ਲੀਟਰ ਦਾ।
ਮੰਨ ਕੇ ਚੱਲੇ ਵੀ ਚੌਦਾਂ ਲੀਟਰ ਮੰਨ ਕੇ ਲੈ ਲਿਆ ਬੰਦਾ।
ਹਾਂ ਹਾਂ ਹਾਂ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਇੱਕ ਦਸ।
ਮਾਨਤਾਨ ਹੋ ਜਾਊਗਾ?
ਬਸ ਮਾੜਾ ਮੋਟਾ ਹੀ ਹੋਊਗਾ।
ਇੱਕ ਲੱਖ ਦਸ ਹਜ਼ਾਰ ਚੋਂ ਗੁੰਜਾਇਸ਼ ਸਭਾ ਕਰ ਦਾਂਗੇ।
ਹਾਂ ਹਾਂ।
ਤੇ ਨੰਬਰ ਬੋਲੇ ਦੁਬਾਰੇ ਆਪਣਾ।
ਚੁਰਾਨਵੇਂ ਇੱਕ ਸੌ ਉਨਾਸੀ ਸੱਠ ਸੱਤ ਸੌ ਇਕਾਹਠ ਜੀ ਨੰਬਰ ਹੈਗਾ।
ਚੁਰਾਨਵੇਂ ਇੱਕ ਸੌ ਉਨਾਸੀ ਪਿੰਡ ਅਤਲਾ ਖੁਰਦ, ਸੋ ਜ਼ਿਲ੍ਹਾ ਮਾਨਸਾ ਪੈ ਜਾਂਦਾ।
ਹਾਂ, ਸੱਠ ਸੱਤ ਸੌ ਇਕਾਹਠ। ਹੋਰ ਜੀ। ਜ਼ਿਲ੍ਹਾ ਮਾਨਸਾ, ਭਿੱਖੀ ਕੋਲੇ ਹੈ।
ਠੀਕ ਹੈ, ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।